ਰੀਗਾਰਡਿੰਗ ਪੰਚਾਇਤੀ ਇਲੈਕਸ਼ਨਸ ਹੈ ਇਹਦੇ ਵਿੱਚ ਸਾਡੇ ਆਰੋ ਸੀਗੇ ਪਰਸ਼ੋਤਮ ਸਿੰਘ ਜੋ ਕਿ ਆਰੋ 1 ਆਈਕੇ ਗੁਜਰਾਲ ਇੰਸਟੀਚਿਊਟ ਬਟਾਲਾ ਦੇ ਵਿੱਚ ਬਤੌਰ ਆਰੋ ਉਹਨਾਂ ਨੂੰ ਅਪਾਇੰਟ ਕੀਤਾ ਗਿਆ ਸੀ ਇਹਨਾਂ ਕੋਲ 12 ಗ್ರಾಮ ਪੰਚਾਇਤਾਂ ਸੀਗੀਆਂ ਤੇ ਇਹਦੇ ਵਿੱਚ ਉਹਨਾਂ ਨੂੰ 5 ਤਰੀਕ ਨੂੰ ਰਾਤੀ ਇੱਕ ਅਨੋਨ ਨੰਬਰ ਤੋਂ ਬਾਹਰ ਦੇ ਨੰਬਰ ਤੋਂ ਕਾਲ ਆਈ ਤੇ ਜਿਸ ਨੂੰ ਇਹਨਾਂ ਨੇ ਉਸ ਟਾਈਮ ਤੇ ਅਟੈਂਡ ਨਹੀਂ ਕੀਤਾ 10 ਕਾਲਾਂ ਆਈਆਂ ਨੈਕਸਟ ਮਾਰਨਿੰਗ ਫਿਰ ਇਹਨਾਂ ਨੂੰ ਉਸੇ ਨੰਬਰ ਤੋਂ ਕਾਲਸ ਆਈਆਂ ਤੇ ਇਹਨਾਂ ਨੇ ਜਦੋਂ ਅਟੈਂਡ ਕੀਤਾ ਤੇ ਅਗਲੇ ਜਿਹੜਾ ਅਨਡੈਂਟਿਫਾਈਡ ਕੋਲਰ ਸੀਗਾ ਉਹਨੇ ਆਪਣੇ ਆਪ ਨੂੰ ਜੱਗੂ ਭਗਵਾਨਪੁਰੀਆ ਦੱਸਦੇ ਹੋਏ ਉਸੇ ਪਿੰਡ ਦਾ ਜਿਹੜੇ ਵਿਅਕਤੀ ਸੀਗੇ ਜਿਹੜਾ ਅ ਦਰਸ਼ਨ ਸਿੰਘ ਜਿਹੜਾ ਹੈ ਇਕਲਾ ਦਰਸ਼ਨ ਸਿੰਘ ਦੀ ಗ್ರಾಮ ਪੰਚਾਇਤ ਤੋਂ ਉਮੀਦਵਾਰ ਜਿਹੜੇ ਸੀਗੇ ਉਹਦੇ ਨਾਮਜ਼ਦਗੀ ਨੂੰ ਰੱਦ ਕਰਨ ਵਾਸਤੇ ਉਹਨਾਂ ਨੂੰ ਜ਼ੋਰ ਪਾਇਆ ਤੇ ਇਹ ਕਹਿ ਕੇ ਉਹਨੇ ਫੋਨ ਕੱਢ ਦਿੱਤਾ ਧਮਕੀ ਭਰੇ ਅੰਦਾਜ਼ ਦੇ ਵਿੱਚ ਇਹਦੀ ਡਿਟੇਲ ਲੈਂਦੇ ਹੋਏ ਜਦੋਂ ਆਰਓ ਸਾਹਿਬ ਨੇ ਸਾਨੂੰ ਕੰਪਲੇਂਟ ਦਿੱਤੀ ਅਸੀਂ ਉਹਦੇ ਉੱਤੇ ਪਰਚਾ ਦਰਜ ਕੀਤਾ ਉਹਦੀ ਤਫ਼ਤੀਸ਼ ਦਰਜ ਸਟਾਰਟ ਕੀਤੀ ਤੇ ਤਫਤੀਸ਼ ਦੇ ਦੌਰਾਨ ਜਿਹੜੇ ਟੈਕਨੀਕਲ ਐਨਲਿਸਿਸ ਕਰਦੇ ਹੋਏ ਅਸੀਂ ਜਦੋਂ ਨੰਬਰ ਰਿਸੋਲਵ ਕਰਾਏ ਤੇ ਉਸ ਦੋਸ਼ੀ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਬਲਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਹੈ ਗੱਲਾਂ ਵਾਲੀ ਜਿੰਨੇ ਇਹ ਕਾਲ ਕੀਤੀ ਸੀਗੀ ਤੇ ਅੱਜ ਉਹਦੀ ਅਰੈਸਟ ਜਿਹੜੀ ਹੈ ਸਿਟੀ ਪੁਲਿਸ ਵੱਲੋਂ ਪਾਈ ਗਈ ਹੈ ਤੇ ਹੁਣ ਇਹਦਾ ਰਿਮਾਂਡ ਲੈ ਕੇ ਅਸੀਂ ਅੱਗੇ ਤਫਤੀਸ਼ ਵਧਾਵਾਂਗੇ ਜੀ ਇਹ ਪਿੰਡ ਦਾ ਵਿਅਕਤੀ ਹੈ ਜੋ ਮੁੱਢਲੀ ਤਫਤੀਸ਼ ਵਿੱਚ ਗੱਲ ਸਾਹਮਣੇ ਆਈ ਹੈ ਕਿ ਇਹਦੀ ਕੋਈ ਜਿਹੜੇ ਉਹ ਉਮੀਦਵਾਰ ਸੀਗੇ ਉਹਨਾਂ ਦਾ ਪ੍ਰਾਣੀ ਰਜਿਸਟ੍ਰੀ ਉਹਨਾਂ ਨਾਲ ਕੋਈ ਖਾਰ ਰੱਖਦੇ ਸੀ ਇਸ ਕਰਕੇ ਉਹਨਾਂ ਦੇ ਜਿਹੜੀ ਨਾਮਜ਼ਦਗੀ ਕੈਨਸਲ ਕਰਾਉਣ ਵਾਸਤੇ ਇਹਨੇ ਆਰਓ ਸਾਹਿਬ ਨੂੰ ਫੋਨ ਫੋਨ ਕੀਤਾ ਸੀਗਾ ਜਿਹੜਾ ਨੰਬਰ ਵਰਤਿਆ ਗਿਆ ਜੀ ਜਿਹੜਾ ਨੰਬਰ ਵਰਤਿਆ ਗਿਆ ਉਹ ਇਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਜਿਹੜਾ ਅਬਰੌਡ ਰਹਿੰਦਾ ਸੀਗਾ ਇਹਨੇ ਉਹਨੂੰ ਕਾਲ ਕਰਕੇ ਉਹਦੇ ਕੋਲੋਂ ਓਟੀਪੀ ਤਿਆਰ ਕਰਵਾ ਕੇ ਉਸ ਤੋਂ ਬਾਅਦ ਉਹ ਨੰਬਰ ਯੂਜ਼ ਕੀਤਾ ਬਾਅਦ ਵਿੱਚ ਯੂਜ਼ ਕਰਨ ਤੋਂ ਬਾਅਦ ਉਹ ਨੰਬਰ ਇਹਨੇ ਬਾਅਦ ਵਿੱਚ ਡਿਲੀਟ ਵੀ ਕਰ ਦਿੱਤਾ ਸੀ ਨਾਮਜ਼ਦ ਕੀਤਾ ਨਹੀਂ ਉਹਨੂੰ ਹਜੇ ਨਹੀਂ ਹੋਇਆ ਤਫ਼ਤੀਸ਼ ਦੇ ਦੌਰਾਨੇ ਉਹਦਾ ਰੋਲ ਦੇਖਾਂਗੇ ਹਰੇਕ ਤਾਂ ਜਿਹਾ ਕੁਝ ਕੋਈ ਨਹੀਂ ਇਹ ਨਹੀਂ ਇਹੋ ਜਿਹਾ ਕੁਝ ਨਹੀਂ ਹੈ ਜੋ ਉਹਨੇ ਮੋੜਲੀ ਤਫਤੀਸ਼ ਦੇ ਵਿੱਚ ਸਾਨੂੰ ਦੱਸਿਆ ਕਿ ਉਹਨੇ ਨੈਟ ਤੋਂ ਸਰਚ ਕੀਤਾ ਕਿ ਥ੍ਰੈਟ ਕਾਲਸ ਕਿਧਰੋਂ ਆndੀਆਂ ਨੇ ਜਾਂ ਉਹਨੇ YouTube ਤੋਂ ਸਰਚ ਕੀਤਾ ਤਾਂ ਸਭ ਤੋਂ ਪਹਿਲਾਂ ਇਹਹੀ ਉਹਦੇ ਸਰਚ ਵਿੱਚ ਆਇਆ ਤੇ ਉਹਨੇ ਤਾਂ ਕਰਕੇ ਉਹ ਨਾਮ ਯੂਜ਼ ਕਰਕੇ ਤੇ ਅਗੇ ਥ੍ਰੈਟ ਕਾਲ ਦਿੱਤੀ ਸੀ ਤੇ ਪਹਿਲੋ ਕੇਸ ਹੈਗਾ 2013 ਦੇ ਵਿੱਚ ਇਹਨੇ ਆਪਣੇ ਪਿੰਡ ਦੀ ਲੜਕੀ ਜਿਹੜੀ ਹੈ ਉਹਨੂੰ ਭਜਾਉਂਦਾ ਇਹਦੇ ਤੇ ਕੇਸ ਦਰਜ ਹੋਇਆ ਸੀ 363 ਛਾੜ ਦਾ ਤੇ ਉਸ ਤੋਂ ਬਾਅਦ ਹੁਣ ਇਹ ਵਾਲਾ ਕੇਸ ਇਹ ਤੇ ਦਰਜ ਹੋਇਆ ਨਹੀਂ ਹਜੇ ਤੱਕ ਤੇ ਮੁੱਢਲੀ ਤਫਤੀਸ਼ ਵਿੱਚ ਇਹਦਾ ਇਕੱਲੇ ਦਾ ਰੋਲ ਸਟੈਬਲਿਸ਼ ਹੋਇਆ ਬਾਕੀ ਹੁਣ ਜਦੋਂ ਤਫਤੀਸ਼ ਅੱਗੇ ਵਧੇਗੀ ਆਪਾਂ ਦੇਖਾਂਗੇ ਕਿ ਅਗਰ ਕਿਸੇ ਹੋਰ ਦਾ ਰੋਲ ਕੋ ਸਾਹਮਣੇ ਆਉਂਦਾ ਹੈ ਤੇ ਉਹਨੂੰ ਵੀ ਕਾਨੂੰਨਿਤ ਕੀਤਾ ਜਾਵੇ ਇਹ ਫਰੋਤੀ ਨਹੀਂ ਮੰਗੀ ਜੀ ਇਹਨੇ ਆਪਣੇ ਪਿੰਡ ਦੇ ਬੰਦੇ ਦੇ ਕਾਗਜ਼ ਜਿਹੜੇ ਹੈਗੇ ਰੱਦ ਕਰਾਉਣ ਵਾਸਤੇ ਧਮਕੀ ਭਰੀ ਕਾਲ ਕੀਤੀ ਸੀਗੀ